ਡੇਰਾ ਬਾਬਾ ਨਾਨਕ ਦੇ ਪਿੰਡ ਸ਼ਾਹਪੁਰ ਗੁਰਾਇਆਂ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਵਿੱਚ ਬੀਤੇ ਦਿਨੀ ਉਸ ਵੇਲੇ ਵੱਡਾ ਹਾਦਸਾ ਹੋਣ ਤੋਂ ਟਲ ਗਿਆ, ਜਦੋਂ ਸਕੂਲ ਲਈ ਬਣ ਰਹੇ ਨਵੇਂ ਕਮਰਿਆਂ ਦਾ ਪਾਇਆ ਜਾ ਰਿਹਾ ਲੈਂਟਰ ਅਚਾਨਕ ਹੇਠਾਂ ਆਣ ਡਿੱਗਾ। ਪਿੰਡ ਦੇ ਲੋਕਾਂ ਨੇ ਇਸ ਮੌਕੇ ਦੋਸ਼ ਲਗਾਇਆ ਹੈ ਕਿ ਠੇਕੇਦਾਰ ਵੱਲੋਂ ਘਟੀਆ ਮਟੀਰੀਅਲ ਦੀ ਵਰਤੋਂ ਕੀਤੀ ਜਾ ਰਹੀ ਸੀ, ਜਿਸ ਕਰਕੇ ਇਹ ਹਾਦਸਾ ਵਾਪਰਿਆ ਹੈ। ਉਹਨਾਂ ਕਿਹਾ ਹੈ ਕਿ ਜੇਕਰ ਇਹ ਹਾਦਸਾ ਸਕੂਲ ਲੱਗਣ ਤੋਂ ਬਾਅਦ ਵਾਪਰਦਾ ਤਾਂ ਇਸ ਤੋਂ ਵੱਡਾ ਨੁਕਸਾਨ ਹੋ ਸਕਦਾ ਸੀ।
ਮੇਰਾ ਨਾਮ ਰਮਜੀਤ ਸਿੰਘ। ਮੈਂ ਇੱਥੇ ਸ਼ਾਹਪੁਰ ਗੋਰਾਇਆ ਦਾ ਵਸਨੀਕ ਹਾਂ। ਮੈਂ ਇੱਕ ਸੋਸ਼ਲ ਵਰਕਰ ਹਾਂ। ਸਰਪੰਚ ਸਾਹਿਬ ਦੇ ਨਾਲ, ਦੋਨਾਂ ਦੇ ਨਾਲ ਹੀ ਮੈਂ ਕੰਮ ਵਰਕ ਕਰਦਾ ਜੋ ਵੀ ਪਿੰਡ ਦੇ ਵਿੱਚ ਹੁੰਦੇ ਨੇ। ਮੈਨੂੰ ਇਹ ਤੁਹਾਨੂੰ ਦੱਸਣਾ ਚਾਹੁੰਦਾ ਕਿ 2 ਮਹੀਨੇ ਪਹਿਲਾਂ ਜਦੋਂ ਇੱਥੇ ਬਿਲਡਿੰਗ ਬਣਦੀ ਪਈ ਸੀ, ਮੈਂ ਇਹਨਾਂ ਦੇ ਧਿਆਨ ਵਿੱਚ ਲਿਆਂਦਾ ਕਿ ਸਰੀਆ ਬਹੁਤ ਬਰੀਕ ਪੈ ਰਿਹਾ ਵਾ ਇਹਦੇ 'ਚ, ਲੈਂਟਰ ਦੇ ਵਿੱਚ, ਅਤੇ ਇਹਨੂੰ ਰੋਕਿਆ ਜਾਵੇ। ਇਹਨਾਂ ਨੇ, ਅਸੀਂ ਰੰਧਾਵਾ ਸਾਹਿਬ ਕੋਲ ਗਏ ਹਾਂ, ਰੰਧਾਵਾ ਸਾਹਿਬ ਨੇ ਵੀ ਇਸ ਗੱਲ ਨੂੰ ਕੀਤਾ ਕਿ ਇਹ ਜਿਹੜਾ ਲੈਂਟਰ ਤੁਸੀਂ ਰੋਕ ਦਿਓ, ਵੀ ਸਰੀਆ ਜਿਹੜਾ ਸਹੀ ਪਾਓ। ਅਸੀਂ ਡੀਸੀ ਸਾਹਿਬ ਕੋਲ ਗਏ, ਫਿਰ ਡੀਸੀ ਸਾਹਿਬ ਨੂੰ ਦਰਖਾਸਤ ਦਿੱਤੀ ਮੌਕੇ 'ਤੇ, ਆਹ ਮੇਰੇ ਕੋਲ ਹੈ ਦਰਖਾਸਤ। ਇਹ 18/2 ਨੂੰ ਅਸੀਂ ਦੇ ਕੇ ਆਏ, 18 ਫਰਵਰੀ ਨੂੰ ਦਰਖਾਸਤ ਉਹਨਾਂ ਨੂੰ, ਡੀਸੀ ਸਾਹਿਬ ਨੂੰ, ਕਿ ਇੱਥੇ ਸਰੀਆ ਮਾੜਾ ਪੈ ਰਿਹਾ ਵਾ ਬਿਲਡਿੰਗ ਦੇ ਵਿੱਚ, ਜੋ ਵੀ ਆ ਕੋਈ ਇਹਦੇ ਬੀਮ ਜਿਹੜੇ ਬਿਲਕੁਲ ਛੋਟੇ ਫੁੱਟ ਬਾਏ ਫੁੱਟ ਦੇ ਬੱਧੇ ਹੋਏ ਸੀ ਇਹਨਾਂ ਨੇ।
ਕਿਹਨੂੰ ਜ਼ਿੰਮੇਵਾਰ ਮੰਨਦੇ?
ਜ਼ਿੰਮੇਵਾਰ ਸਾਰੇ 'ਚ PWD department ਜ਼ਿੰਮੇਵਾਰ ਆ, ਇਹਨਾਂ ਦੇ ਜੇਈ ਜ਼ਿੰਮੇਵਾਰ ਨੇ ਜਿਹੜੇ ਮੌਕੇ 'ਤੇ ਮੌਜੂਦ ਠੇਕੇਦਾਰ ਦੇ ਕੋਲੋਂ ਕੰਮ ਕਰਵਾ ਰਿਹਾ ਵਾ। ਜੇਈ ਜਗਦੀਪ ਸਿੰਘ ਇਹਨਾਂ ਦਾ ਨਾਮ ਆ, ਉਹਨੇ ਖੁਦ ਕੰਮ ਕੋਲ ਖਲੋ ਕੇ ਕਰਵਾਇਆ ਵਾ। ਇੱਕ ਪੜ੍ਹਿਆ ਲਿਖਿਆ ਜ਼ਿੰਮੇਵਾਰ ਆ, ਡਿਪਾਰਟਮੈਂਟ ਨਾਲ ਸੰਬੰਧਿਤ ਆ। ਸਾਨੂੰ ਇੰਨਾ ਪਤਾ ਨਹੀਂ ਕਿੱਥੇ ਕੀ ਹੋਣਾ, ਬਟ ਉਹਨੂੰ ਸਾਰਾ ਪਤਾ ਸੀ। ਇਹਨਾਂ ਕੋਲ ਕਿਹਾ ਕਿ ਸਾਨੂੰ ਐਸਟੀਮੇਟ ਦੀਆਂ ਕਾਪੀਆਂ ਦਿਓ, ਕਿੱਥੇ ਕੀ ਕੁਝ ਪੈ ਰਿਹਾ, ਅਸੀਂ ਪਿੰਡ ਵਾਲੇ ਵੇਖ ਕੇ ਅਸੀਂ ਕੰਮ ਕਰਵਾਉਣਾ ਚਾਹੁੰਦੇ ਹਾਂ।
ਇਹ ਅੱਜ ਤੋਂ ਕੋਈ ਤਕਰੀਬਨ ਮਹੀਨੇ ਡੇਢ ਦੀ ਗੱਲ ਹੈ। ਉਦੋਂ ਵੀ ਇਹ ਲੈਂਟਰ ਦੀ ਸ਼ਿਕਾਇਤ ਆਈ ਸੀ। ਸਾਡੇ ਮੁੰਡੇ ਨੇ ਡੱਕਣ ਦੀ ਕੋਸ਼ਿਸ਼ ਕੀਤੀ ਆ, ਪਿੱਛੇ ਆ ਇਹਨੇ ਡੱਕ ਦਿੱਤਾ ਸੀ। ਉਦੋਂ ਬਾਅਦ ਡੀਸੀ ਦੇ ਵੀ ਗਏ ਨੇ ਅਤੇ ਉਦੋਂ ਬਾਅਦ ਕੋਈ ਕਾਰਵਾਈ ਨਹੀਂ, ਇਹਨਾਂ ਫਿਰ ਆਪਣੇ ਜ਼ਬਰਨ ਲੈਂਟਰ ਪਾ ਦਿੱਤਾ। ਅਤੇ ਇਹ PWD ਲਾ ਲਓ, ਜਿਹੜਾ ਇਹ ਮਹਿਕਮੇ ਦਾ ਜਈ ਆ ਜਾਂ ਕੋਈ SDO ਆ, ਇਹ ਸਾਰਿਆਂ ਨੂੰ ਫੋਨਾਂ 'ਤੇ ਗੱਲਾਂ ਹੋਈਆਂ ਪਰ ਕਿਸੇ ਨੇ ਕੋਈ ਸੁਣਾਈ ਨਹੀਂ ਕੀਤੀ। ਇਹਦਾ ਇਹੋ ਕਾਰਨ ਆ, ਇਹ ਜਿਹੜਾ ਰੇਤ ਵੀ ਮਾੜੀ ਆ, ਬਜਰੀ ਸੀਮੈਂਟ ਘੱਟ ਪਿਆ, ਜਿਹੜਾ ਸਾਰਾ ਲੈਂਟਰ ਥੱਲੇ ਡਿੱਗ ਪਿਆ। ਸਗੋਂ ਠੇਕੇਦਾਰ ਨਾਲ ਅਸੀਂ ਗੱਲਾਂ ਕੀਤੀਆਂ ਤਾਂ ਠੇਕੇਦਾਰਾਂ ਦਾ ਇਹ ਜੋ ਸਰਪੰਚ ਮੈਂ ਕਦੀ ਵੇਖੇ ਨਹੀਂ, ਇਹਨਾਂ ਨੂੰ ਕਿਹਨੇ ਸਰਪੰਚ ਬਣਾ ਦਿੱਤਾ।
ਜਦੋਂ ਬਿਲਡਿੰਗ ਤਿਆਰ ਹੋਈ ਆ ਨਾ ਤੇ ਸੈਟਰਿੰਗ ਕੀਤੀ ਆ, ਤੇ ਉਦੋਂ ਇਹਨਾਂ ਨੇ ਸਰੀਆ ਜਿਹੜਾ ਬਿਲਕੁਲ ਮਾੜਾ ਪਾਇਆ ਸੀ, ਉਹਦੀ ਸ਼ਿਕਾਇਤ ਜਿਹੜੀ ਆ ਡੀਸੀ ਦਫ਼ਤਰੇ ਕੀਤੀ ਗਈ ਸੀ। ਉਹਦੀ ਕੋਈ ਵੀ ਸ਼ਿਕਾਇਤ ਦਾ ਨਿਪਟਾਰਾ ਨਾ ਹੋਣ ਦੇ ਬਾਵਜੂਦ ਵੀ ਇਹ 2 ਮਹੀਨੇ ਬਾਅਦ ਜਿਹੜਾ ਉਹ ਲੈਂਟਰ ਪੈ ਗਿਆ ਵਾ। ਲੈਂਟਰ ਪੈਂਦਿਆਂ ਸਾਰ ਹੀ ਅਜੇ ਮਸ਼ੀਨਾਂ ਬੰਦ ਨਹੀਂ ਹੋਈਆਂ ਤੇ ਲੈਂਟਰ ਜਿਹੜਾ ਉਹ ਡਿੱਗ ਪਿਆ ਵਾ। ਇਹ ਮਟੀਰੀਅਲ ਸਾਰਾ ਘਟੀਆ ਪਾਇਆ ਵਾ, ਇਹ ਪ੍ਰਸ਼ਾਸਨ ਦੀ ਅਣਗਹਿਲੀ ਕਰਕੇ ਆ ਜੋ ਕੁਝ ਵੀ ਹੋਇਆ। ਹੁਣ ਤੇ ਇਹ ਪਹਿਲੋਂ ਗਿਰ ਗਿਆ ਵਾ, ਜੇ ਬਾਅਦ ਚ ਬੱਚੇ ਸਕੂਲ 'ਚ ਇੱਥੇ ਬਹਿੰਦੇ ਜਾਂ ਕੁਝ ਵੀ ਹੁੰਦਾ ਤੇ ਨੁਕਸਾਨ ਬੱਚਿਆਂ ਦਾ ਇਹ।
ਉਧਰ ਦੂਸਰੇ ਪਾਸੇ ਮੌਜੂਦਾ ਠੇਕੇਦਾਰ ਨੇ ਕਿਹਾ ਹੈ ਕਿ ਇਹ ਹਾਦਸਾ ਲੱਕੜ ਦੀਆਂ ਬੱਲੀਆਂ ਟੁੱਟਣ ਕਰਕੇ ਹੋਇਆ ਹੈ, ਨਾ ਕਿ ਘਟੀਆ ਮਟੀਰੀਅਲ ਕਰਕੇ।
ਸੰਦੀਪ ਸਿੰਘ ਜੀ।
ਠੇਕੇਦਾਰ ਤੁਸੀਂ ਹੋ?
ਹਾਂਜੀ।
ਬਿਲਡਿੰਗ ਕਿੱਦਾਂ ਡਿੱਗੀ?
ਬਿਲਡਿੰਗ ਵਿੱਚ ਜੀ ਸ਼ਟਰਿੰਗ ਥੱਲਿਓਂ ਨਿਕਲ ਗਈਆਂ, ਬੱਲੀਆਂ ਟੁੱਟ ਗਈਆਂ ਜੀ। ਲੈਂਟਰ ਪਾਉਣ ਡੇ ਸੀ ਆਪਾਂ, ਬੱਲੀਆਂ ਟੁੱਟ ਗਈਆਂ, ਉਹਦੇ ਕਰਕੇ ਥੱਲੇ ਆ ਗਈ ਸਲੈਬ।
ਇਹ ਕਿਹਦਾ ਸਾਰਾ ਕਸੂਰ ਆ?
ਸ਼ਟਰਿੰਗ ਦੇ ਵਿੱਚ ਹੋਈ ਹੈ ਜੀ ਲਾਪਰਵਾਹੀ, ਬੱਲੀਆਂ ਗਲਤ ਲੱਗੀਆਂ।
ਤੁਸੀਂ ਠੇਕੇਦਾਰ, ਤੁਹਾਡਾ ਕੋਈ ਕਸੂਰ ਨਹੀਂ?
ਨਹੀਂ ਜੀ, ਨਾਲ ਹੀ ਬੰਦਾ ਲਾਪਰਵਾਹ ਤਾਂ ਹੁੰਦਾ ਹੀ ਹੈ ਜੀ, ਜ਼ਿੰਮੇਵਾਰੀ ਮੇਰੀ।
ਹੋਰ ਤੁਸੀਂ?
ਮਟੀਰੀਅਲ 'ਚ ਕੋਈ ਕਮੀ ਨਹੀਂ ਹੈਗੀ ਜੀ, ਬਾਕੀ ਸਾਰਾ ਉੱਦਾਂ ਖੜ੍ਹਾ, ਇੱਕ ਸਪੈਨ ਡਿੱਗਾ ਜੀ। ਸੀਮੈਂਟ ਪੂਰਾ ਹੈਗਾ ਜੀ, ਰੇਤ ਠੀਕ ਹੈ, ਸਰੀਆ ਠੀਕ ਹੈਗਾ ਜੀ, ਰਿਕੁਆਇਰਮੈਂਟ ਦੇ ਹਿਸਾਬ ਨਾਲ ਹੈਗਾ ਜੀ। ਤੁਸੀਂ ਮੌਕੇ 'ਤੇ ਚੈੱਕ ਕਰ ਸਕਦੇ ਹੋ, ਰਾਤੀ ਅਜੇ ਸਲੈਬ ਪਾਈ ਆ, ਕਿੰਨਾ ਸੈੱਟ ਹੋ ਗਿਆ, ਉਹ 'ਚ ਕਹੀ ਤੱਕ ਨਹੀਂ ਵੱਜਣ ਦੀ।
ਤੁਹਾਨੂੰ ਦੱਸ ਦਈਏ ਕਿ ਪਿੰਡ ਸ਼ਾਹਪੁਰ ਗੁਰਾਇਆ ਵਿਖੇ ਦੋ ਮੌਜੂਦਾ ਸਰਪੰਚ ਹਨ। ਇਸ ਮੌਕੇ ਉਹਨਾਂ ਨੇ ਕਿਹਾ ਹੈ ਕਿ ਉਹਨਾਂ ਨੇ ਇਸ ਦੀ ਸ਼ਿਕਾਇਤ ਜਦੋਂ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਦਿੱਤੀ ਤਾਂ ਅੱਜ ਜ਼ਿਲ੍ਹਾ ਡਿਪਟੀ ਕਮਿਸ਼ਨਰ ਦੇ ਦਫ਼ਤਰ ਚੋਂ ਪ੍ਰਸ਼ਾਸਨਿਕ ਅਧਿਕਾਰੀ ਇੱਥੇ ਵਿਸ਼ੇਸ਼ ਤੌਰ ਤੇ ਪਹੁੰਚੇ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਕਿਹਾ ਹੈ ਕਿ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਕੀ ਹੋਇਆ, ਕੀ ਵਾਕਿਆ ਸਾਰਾ?
ਇਹ ਕੱਲ੍ਹ ਰਾਤ ਹੀ ਪਿੰਡ ਵਾਲਿਆਂ ਨੇ ਧਿਆਨ 'ਚ ਲਿਆਂਦਾ ਸੀ ਸਾਡੇ, ਸਾਨੂੰ ਫੋਨ ਆਇਆ ਸੀ ਮੈਨੂੰ, ਅਤੇ ਮੈਂ ਡਿਊਟੀ ਲਾਈ ਸੀ ਇਹਨਾਂ ਪ੍ਰਿੰਸੀਪਲ ਮੈਡਮ ਦੀ ਲਾਈ ਸੀ ਅਤੇ DO ਨਾਲ ਵੀ ਗੱਲ ਕੀਤੀ ਸੀ ਵੀ ਇਹ ਦੇਖੋ ਕੀ ਹੈ। ਉਹ ਕਹਿੰਦੇ ਵੀ ਅਸੀਂ ਇਹ ਪਹਿਲਾਂ ਹੀ ਲਿਖ ਕੇ ਦੇ ਚੁੱਕੇ ਹਾਂ, ਇਹਦੇ ਬਾਰੇ 8-10 ਦਿਨ ਪਹਿਲਾਂ ਹੀ ਦਿੱਤਾ ਸੀ ਵੀ ਕੰਪਲੇਂਟ ਕੀਤੀ ਸੀ ਵੀ ਇਹ ਮਟੀਰੀਅਲ ਹਲਕਾ ਲਾ ਰਹੇ ਆ। ਉਹਦੇ ਬਾਰੇ ਮੈਂ ਅੱਜ ਦੇਖਣ ਆਇਆ ਵੀ ਹੁਣ ਦੇਖਦੇ ਹਾਂ PWD department ਜਿਹੜਾ ਇਹ ਬਣਾ ਰਿਹਾ ਸੀ, ਏਜੰਸੀ ਇਹ ਆ, ਅਤੇ ਬਾਕੀ ਇਹਦੀ ਇਨਕੁਆਇਰੀ ਚੱਲ ਰਹੀ, ਦੇਖਦੇ ਹਾਂ, ਸੈਂਪਲ ਲੈ ਕੇ ਭੇਜਦੇ ਹਾਂ ਚੰਡੀਗੜ੍ਹ, ਜੋ ਹੋਏਗਾ ਫਿਰ ਦੇਖਾਂਗੇ ਅਗਲੀ ਕਾਰਵਾਈ।
ਕੋਈ FIR ਵਗੈਰਾ ਹੋਈ ਹੈ?
ਉਹ ਦੇਖਦੇ ਹਾਂ, ਅਜੇ ਕੁਛ ਨਹੀਂ ਹੋਇਆ।
ਪਿੰਡ ਦੇ ਲੋਕਾਂ ਨੇ ਕਿਹਾ ਹੈ ਕਿ ਉਹ ਇਸ ਸਾਰੇ ਮਾਮਲੇ ਦੀ ਸ਼ਿਕਾਇਤ ਪੰਜਾਬ ਦੇ ਕੈਬਨਿਟ ਮੰਤਰੀ ਤੇ ਹਲਕਾ ਵਿਧਾਇਕ ਸੁਖਜਿੰਦਰ ਸਿੰਘ ਰੰਧਾਵਾ ਨੂੰ ਵੀ ਕਰਨਗੇ। ਉਧਰ ਜਦ ਇਸ ਮਾਮਲੇ ਤੇ ਸਕੂਲ ਦੀ ਪ੍ਰਿੰਸੀਪਲ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਪੱਤਰਕਾਰਾਂ ਨੂੰ ਕੋਈ ਵੀ ਸਵਾਲ ਦੇ ਜਵਾਬ ਦੇਣ ਤੋਂ ਇਨਕਾਰ ਕਰ ਦਿੱਤਾ। ਡੇਰਾ ਬਾਬਾ ਨਾਨਕ ਤੋਂ ਗੁਰਕਿਰਪਾਲ ਸਿੰਘ ਦੀ ਰਿਪੋਰਟ, ਪੰਜਾਬ ਟੁਡੇ।